ਭਰਾ ਹੀ ਬਣਿਆ ਭਰਾ ਦੀ ਜਾਨ ਦਾ ਦੁਸ਼ਮਣ, subhanpur police ਨੇ ਮਾਮਲਾ ਕੀਤਾ ਦਰਜ। ਥਾਣਾ ਸੁਭਾਨਪੁਰ ਅਧੀਨ ਪੈਂਦੇ ਕਸਬਾ nadala ਵਿਖੇ ਰਿਸ਼ਤੇ ਉਦੋਂ ਤਾਰ-ਤਾਰ ਹੁੰਦੇ ਨਜ਼ਰ ਆਏ, ਜਦੋਂ ਫਰਿੱਜ ਨੂੰ ਲੈ ਕੇ ਹੋਏ ਝਗੜੇ ਦੌਰਾਨ ਵੱਡੇ ਭਰਾ ਨੇ ਛੋਟੇ ਭਰਾ ਦਾ ਘਰ ਵਿੱਚ ਹੀ ਕਤਲ ਕਰ ਦਿੱਤਾ ਤੇ ਉਸ ਦੀ ਜਿਹੜੀ ਲਾਸ਼ ਆ ਘਰ ਵਿੱਚ ਹੀ ਪਏ ਬਾਕਸ ਬੈੱਡ ਵਿੱਚ ਲੁਕੋ ਦਿੱਤੀ। nadala ਦੀ ਹਿੰਮਤ ਸਿੰਘ ਕਲੋਨੀ 'ਚ ਵਾਪਰੀ ਇਸ ਦਰਦਨਾਕ ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ bholth ਸੁਰਿੰਦਰਪਾਲ ਸਿੰਘ ਧੋਗੜੀ, ਥਾਣਾ ਮੁਖੀ ਸੁਭਾਨਪੁਰ ਹਰਦੀਪ ਸਿੰਘ ਤੇ ਚੌਂਕੀ ਇੰਚਾਰਜ nadala ਦਲਵਿੰਦਰਵੀਰ ਸਿੰਘ ਪੁਲਿਸ ਪਾਰਟੀ ਸਣੇ ਉਕਤ ਘਟਨਾ ਸਥਾਨ ਤੇ ਪੁੱਜੇ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਤਫਤੀਸ਼ ਆਰੰਭ ਕਰ ਦਿੱਤੀ। ਲਾਸ਼ ਵਾਲੇ ਕਮਰੇ 'ਚੋਂ ਆ ਰਹੀ ਬੁਦਬੁਦ ਤੋਂ ਇੰਜ ਜ਼ਾਹਿਰ ਹੋ ਰਿਹਾ ਸੀ ਕਿ ਲਾਸ਼ ਪਿਛਲੇ ਤਿੰਨ ਚਾਰ ਦਿਨ ਤੋਂ ਬਾਕਸ ਵਿੱਚ ਹੀ ਪਈ ਸੀ। ਥਾਣਾ ਮੁਖੀ ਹਰਦੀਪ ਸਿੰਘ ਨੇ ਦੱਸਿਆ ਕਿ ਮ੍ਰਿਤਕ ਸੁਖਵਿੰਦਰ ਸਿੰਘ ਉਰਫ ਗੁਰਜੰਟ ਸਿੰਘ ਉਰਫ ਨਿੱਕਾ ਦੇ ਪਿਤਾ ਅਜੀਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਮ੍ਰਿਤਕ ਨੌਜਵਾਨ ਦੇ ਵੱਡੇ ਭਰਾ ਕੁਲਵਿੰਦਰ ਸਿੰਘ ਉਰਫ ਮੰਗਾ ਪੁੱਤਰ ਅਜੀਤ ਸਿੰਘ ਖਿਲਾਫ ਕਤਲ ਤੇ ਹੋਰ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਇੱਥੇ nadala ਦੀ ਹਿੰਮਤ ਸਿੰਘ ਕਲੋਨੀ ਵਿੱਚ ਰਹਿੰਦਾ ਸੀ ਤੇ ਉਸ ਦਾ ਜਿਹੜਾ ਪਿਤਾ ਚੰਡੀਗੜ੍ਹ ਵਿਖੇ ਕੰਮਕਾਰ ਕਰਦਾ ਸੀ ਤੇ ਮਾਂ ਕੁਝ ਚਿਰ ਪਹਿਲਾਂ ਸਵਰਗਵਾਸ ਹੋ ਗਈ ਸੀ। ਅੱਜ ਕੁਝ ਦਿਨ ਪਹਿਲਾਂ ਕੁਲਵਿੰਦਰ ਸਿੰਘ ਨੇ ਇੱਕ ਫਰਿੱਜ ਵੇਚੀ ਸੀ, ਜਿਸ ਦੇ ਚੱਲਦਿਆਂ ਫਰਿੱਜ ਨੂੰ ਲੈ ਕੇ ਦੋਹਾਂ ਭਰਾਵਾਂ ਵਿੱਚ ਜਿਹੜਾ ਉਹ ਦਰਮਿਆਨ ਝਗੜਾ ਹੋ ਜਾਂਦਾ ਤੇ ਕੁਲਵਿੰਦਰ ਸਿੰਘ ਨੇ ਆਪਣੇ ਭਰਾ ਸੁਖਵਿੰਦਰ ਸਿੰਘ ਉਰਫ ਨਿੱਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਦੀ ਜਿਹੜੀ ਲਾਸ਼ ਆ ਘਰ ਵਿੱਚ ਹੀ ਪਏ ਬਾਕਸ ਬੈੱਡ ਵਿੱਚ ਲੁਕੋ ਕੇ ਭੱਜ ਗਿਆ। ਪਿਤਾ ਅਜੀਤ ਸਿੰਘ ਨੇ ਦੱਸਿਆ ਕਿ ਵੱਡੇ ਬੇਟੇ ਕੁਲਵਿੰਦਰ ਸਿੰਘ ਉਰਫ ਮੰਗੇ ਨੇ ਮੈਨੂੰ ਫੋਨ ਕੀਤਾ ਕਿ ਮੈਂ ਭਰਾ ਨੂੰ ਮਾਰ ਦਿੱਤਾ, ਉਸ ਨੂੰ ਆ ਕੇ ਸਾਂਭ ਲਓ। ਪੁਲਿਸ ਨੇ ਦੱਸਿਆ ਕਿ ਲਾਸ਼ ਨੂੰ ਕਬਜ਼ੇ 'ਚ ਲੈ ਲਿਆ, ਪੋਸਟਮਾਰਟਮ ਲਈ ਉਸ ਨੂੰ ਕਪੂਰਥਲਾ ਦੀ ਮੋਰਚਰੀ 'ਚ ਰਖਵਾਇਆ। ਫਿਲਹਾਲ ਜਿਹੜਾ ਜਿਹੜਾ ਦੋਸ਼ੀ ਕੁਲਵਿੰਦਰ ਸਿੰਘ ਆ, ਉਸ ਦਾ ਫੋਨ ਜਿਹੜਾ ਬੰਦ ਆ ਰਿਹਾ। ਪੁਲਿਸ ਵੱਲੋਂ ਉਸ ਦੀ ਗ੍ਰਿਫਤਾਰੀ ਲਈ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਜਿਹੜਾ ਦੋਸ਼ੀ ਹੈ ਉਹ ਪੁਲਿਸ ਦੀ ਗ੍ਰਿਫਤ ਵਿੱਚ ਹੋਵੇਗਾ। ਉਧਰ ਇਸ ਘਟਨਾ ਨੂੰ ਲੈ ਕੇ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਜਿਹੜਾ ਪਾਇਆ ਜਾ ਰਿਹਾ।
ਮੈਨੂੰ ਨਹੀਂ ਪੁੱਤਰ ਪਤਾ, ਮੈਂ ਮਰ ਜਾ, ਮੈਨੂੰ ਨਹੀਂ ਪਤਾ, ਮੇਰੀ ਧੀ ਦਾ ਘਰ ਉੱਜੜ ਗਿਆ। ਹਾਏ ਹਾਏ।
ਕੁਛ ਪਤਾ ਲੱਗਾ ਵੀ ਕੀ ਗੱਲ ਹੋਈ ਹੈ?
ਨਹੀਂ ਪੁੱਤਰ, ਮੈਨੂੰ ਨਹੀਂ ਪਤਾ, ਮੈਂ ਤੇ ਆਉਂਦੀ ਨਹੀਂ। ਹਾਏ ਹਾਏ।
ਕਿੰਨੇ ਭਰਾ ਸੀ?
ਹੈਂ?
ਕਿੰਨੇ ਭਰਾ ਸੀ ਇਹ?
ਇਹ ਦੋ ਭਰਾ ਨੇ।
ਦੂਜਾ ਭਰਾ ਕਿੱਥੇ ਹੁਣ?
ਮੈਨੂੰ ਨਹੀਂ ਪੁੱਤਰ ਪਤਾ, ਚੰਡੀਗੜ੍ਹ ਹੀ ਰਹਿੰਦੇ ਨੇ, ਉਹਨਾਂ ਨੂੰ ਪਤਾ, ਮੈਂ ਤੇ ਕੋਈ ਜਾਵਾਂ ਨਾ ਆਵਾਂ। ਹਾਏ।
ਕਿਹੜੇ ਡੈਥ ਹੋਈ, ਕੀ ਲੱਗਦੇ ਤੁਸੀਂ?
ਮਾਸੀ।
ਅੱਛਾ, ਤੇ ਕਿੱਦਾਂ ਡੈਥ ਹੋਈ, ਤੁਹਾਨੂੰ ਕੀ ਪਤਾ ਲੱਗਾ?
ਸਾਨੂੰ ਪਤਾ ਨਹੀਂ ਕੋਈ। ਹਾਂ, ਆਂਦੇ ਜਾਂਦੇ ਸਾਡੇ ਕੋਲ ਕਦੀ ਆਏ ਨਹੀਂ ਵਿਚਾਰੇ, ਚੰਡੀਗੜ੍ਹ ਹੀ ਰਹਿੰਦੇ। ਹਾਂ।
ਹੁਣ ਪੁਲਿਸ ਆਈ, ਕੀ ਕਹਿੰਦੀ ਪੁਲਿਸ?
ਸਾਡੇ ਨਾਲ ਕੋਈ ਗੱਲਬਾਤ ਨਹੀਂ।
ਕੱਲ੍ਹ ਇੱਕ ਫੋਨ ਮੌਸੂਲ ਹੋਇਆ ਸੀ ਵੀ ਸੁਖਵਿੰਦਰ ਸਿੰਘ ਉਰਫ ਨਿੱਕਾ, ਜੋ nadala ਦੇ ਹਿੰਮਤ ਸਿੰਘ ਕਲੋਨੀ ਦਾ ਰਹਿਣ ਵਾਲਾ, ਤੇ ਉਹਦੀ ਜੇ ਬੈੱਡ ਦੇ ਵਿੱਚ ਇੱਕ ਜਿਹੜੀ ਹੈਗੀ ਆ ਡੈੱਡ ਬੋਡੀ ਪਈ ਹੋਈ ਆ। ਉਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ, ਐਸਪੀਡੀ ਸਾਹਿਬ ਤੇ ਡੀਐਸਪੀ bholth ਤੇ ਦਿਸ਼ਾ ਨਿਸ਼ੇਧ ਦੇ ਸਾਡੀ ਟੀਮ ਨੇ ਜਿਹੜਾ ਕੰਮ ਕੀਤਾ, ਉਹਦੇ ਸੰਬੰਧ ਇਹ ਗੱਲ ਸਾਹਮਣੇ ਆਈ ਆ ਵੀ ਇਹ ਆਪਣੇ ਅਜੀਤ ਸਿੰਘ ਸਾਨੂੰ ਬਲਕਾਰ ਸਿੰਘ, ਜਿਹੜੇ ਹਿੰਮਤ ਕਲੋਨੀ ਦੇ ਰਹਿਣ ਵਾਲੇ ਆ, ਇਹਨਾਂ ਦੇ ਦੋ ਲੜਕੇ ਨੇ। ਇਹ ਦੋਵੇਂ ਜਿਹੜੇ ਹੈਗੇ ਆ ਨਸ਼ਾ ਕਰਨ ਦੇ ਆਦੀ ਆ ਤੇ ਇਹਨਾਂ ਇਹਨਾਂ ਦਾ ਜਿਹੜਾ ਦੋਵਾਂ ਦਾ ਜਿਹੜਾ ਹੈਗਾ, ਇੱਕ ਜਿਹੜੀ ਫਰਿੱਜ ਸੀ ਇਹਦੇ ਵੱਡੇ ਲੜਕੇ ਕੁਲਵਿੰਦਰ ਸਿੰਘ ਨੇ ਜਿਹੜੀ ਉਹ ਵੇਚ ਦਿੱਤੀ ਸੀ। ਉਸ ਗੱਲ ਨੂੰ ਇਹਨਾਂ ਦਾ ਜਿਹੜਾ ਹੈਗਾ ਤ- ਤਕਰਾਰ ਹੋ ਗਿਆ ਵੀ ਵੀ ਫਰਿੱਜ ਕਿਉਂ ਵੇਚੀ ਆ, ਉਹਨੂੰ ਵੇਚ ਕੇ ਤੇ ਮੈਨੂੰ ਕਿਉਂ ਨਹੀਂ ਪੈਸੇ ਦਿੱਤੇ। ਇਸ ਸੰਬੰਧ ਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਆਪਣੇ ਨਿੱਕੇ ਭਰਾ ਦਾ ਜਿਹੜਾ ਉਹ ਕਤਲ ਕਰ ਦਿੱਤਾ ਤੇ ਉਹਦੇ ਸੰਬੰਧ ਦੇ ਵਿੱਚ ਇਹਦੇ ਪਿਤਾ ਦੇ ਬਿਆਨਾਂ ਤੇ ਜਿਹੜਾ ਅਸੀਂ ਕੁਲਵਿੰਦਰ ਸਿੰਘ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ, F I R number ਅਠਵੰਜਾ, F section ਤਿੰਨ ਸੌ ਦੋ, ਦੋ ਸੌ ਇੱਕ ਦੇ ਅਧੀਨ ਜਿਹੜਾ ਪਰਚਾ ਦਰਜ ਕਰ ਦਿੱਤਾ ਤੇ ਜਲਦੀ ਹੀ ਇਹਨੂੰ ਛਾਪੇਮਾਰੀ ਜਾਰੀ ਹੈ ਤੇ ਗ੍ਰਿਫਤਾਰ ਕਰ ਲਿਆ ਜਾਵੇਗਾ। ਧੰਨਵਾਦ।